ਲਓ ਵੀ ਜੁੜ ਜਾਓ ਸਾਰੇ ਜਣੇ। ਬਈ ਇਹ ਉਹੀ ਖੂਹ ਆ, ਇਤਿਹਾਸਕ ਖੂਹ? ਬਸ ਠੀਕ ਹੈ। ਲਓ ਜੀ, ਗੁਰਦੁਆਰੇ ਤੋਂ ਦੂਰ ਬਣਾਇਆ ਹੋਇਆ, ਗੁਰੂ ਘਰ ਸਾਹਮਣੇ ਆ ਤੇ ਇਹ ਸਥਾਨ ਇੱਧਰ, ਇੱਥੇ ਮਾਤਾ ਗੁਜਰੀ ਦਾ ਖੂਹ ਆ ਜੀ। ਦਰਸ਼ਨ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ, ਕਿਉਂਕਿ ਸਾਰੇ ਜਣੇ ਕਰ ਲੈਣ। ਲਓ ਜੀ, ਆਹੀ ਆਹ ਖੂਹੀ ਆ। ਆਹ ਖੂਹੀ ਆ ਮਾਤਾ ਗੁਜਰੀ ਸਾਹਿਬ ਜੀ ਦੀ। ਦੂਰੋਂ ਦੂਰੋਂ ਸੰਗਤ ਜਿਹੜੀ ਗੁਰੂ ਘਰ ਆਉਂਦੀ ਹੈ, ਇਸ ਖੂਹੀ ਦੇ ਜਲ ਜ਼ਰੂਰ ਪੀ ਕੇ ਜਾਂਦੀ ਹੈ।
ਚੱਲ ਹੈ ਨਾ।
ਆਹ ਜਿਹੜੀ ਫੜਿਓ,
ਚੱਲ ਤਾਂ ਦੇਖ ਲਿਆ ਮੈਂ ਚੱਲ ਤਾਂ ਦੇਖ ਲਿਆ ਆਪਾਂ ਉੱਥੇ ਚੱਲ ਤਾਂ ਦੇਖ ਲਿਆ।
ਮੈਂ ਕੱਢ ਲਿਆ ਮੈਂ ਜਲ।
ਇਹ ਇਸ ਇਸਮਾ ਦੇਖ ਦੇਖ ਦੇਖ, ਤੇਰਾ ਡੈਡੀ ਕੱਢ ਰਿਹਾ ਚੱਲ।
ਉੱਥੇ ਚੱਲ ਦੇਖ ਲਿਆ।
ਇਹਦੇ ਵਿੱਚ ਦੇਖ, ਆ ਦੇਖ, ਦੇਖ ਰਿਹਾ ਨਾ ਇਸਮਾ ਰਾਖ ਹੈ ਚੱਲ ਜਲ ਛਕੋਗਾ।
ਲੈ ਜੀ।
ਦਿਓ ਥੋੜਾ ਥੋੜਾ ਸਾਰਿਆਂ ਨੂੰ ਦਿਓ, ਥੋੜਾ ਥੋੜਾ।
ਮੇਰੇ ਮੰਮਾ ਨੂੰ ਬੁਲਾ, ਮੈਂ ਮੇਰੇ ਮੰਮਾ।
ਬਸ। ਸੱਚੇ ਪਾਤਸ਼ਾਹ।
ਆਇਆ ਨਹੀਂ ਚੱਲੋ।
ਲਓ ਜੀ, ਦਰਸ਼ਨ ਕਰੋ ਸਾਰੇ ਜਣੇ ਮਾਤਾ ਗੁਜਰੀ ਸਾਹਿਬ ਜੀ ਦੇ ਖੂਹ ਦੇ ਜੀ। ਤੇ ਜਿਹੜਾ ਗੁਰੂ ਘਰ ਆਉਂਦਾ ਉਹ ਇਸ ਥਾਂ ਤੇ ਜ਼ਰੂਰ ਆਉਂਦਾ।
ਚੱਲ ਤਾਂ ਦੇਖ ਲਿਆ ਮੈਂ, ਆਪਾਂ ਚੱਲ ਤਾਂ ਦੇਖ ਲਿਆ, ਆਪ ਚੱਲ ਤਾਂ ਦੇਖ ਲਿਆ, ਚੱਲ ਤਾਂ ਦੇਖ ਲਿਆ, ਚੱਲ।
ਖੂਹੀ ਹੈ, ਇਹਦੇ ਵਿੱਚ ਹਲੇ ਵੀ ਪਾਣੀ ਆ। ਇਸ ਰਾਹੀਂ ਪਾਣੀ ਕੱਢਦੇ ਨੇ, ਠੀਕ ਆ। ਉਹ ਉਹਦੇ ਵਿੱਚੋਂ ਇਹਦੇ ਵਿੱਚ ਜਾਂਦਾ ਪਾਣੀ, ਠੀਕ ਹੈ। ਦਰਸ਼ਨ ਕਰ ਲਓ ਜ਼ਰੂਰ ਬਾਈ। ਸਾਹਮਣੇ ਗੁਰੂ ਘਰ ਹੈਗਾ, ਠੀਕ ਆ, ਉਹਦੇ ਸਾਹਮਣੇ ਹੀ ਇਹ ਖੂਹੀ ਆ। ਜਿਹਨੂੰ ਮਰਜ਼ੀ ਪੁੱਛ ਲਓ। ਇੱਥੇ ਲਿਖਿਆ ਤਾਂ ਹੋਇਆ, ਜੇ ਤੁਹਾਨੂੰ ਸਮਝ ਆ ਜੇ, ਇਤਿਹਾਸਕ ਖੂਹ ਮਾਤਾ ਗੁਜਰੀ ਜੀ ਸ੍ਰੀ ਲਖਨੌਰ ਸਾਹਿਬ, ਠੀਕ ਆ ਜੀ। ਇਹ ਉਹ ਖੂਹ ਆ। ਹਾਂ ਦੇਖੋ, ਦੁਬਾਰੇ ਫੇਰ ਪੜ੍ਹ ਲਓ, ਕਿਸੇ ਨੂੰ ਡਾਊਟ ਹੋਵੇ।
ਇਤਿਹਾਸਿਕ ਖੂਹ ਮਾਤਾ ਗੁਜਰੀ ਜੀ ਸ੍ਰੀ ਲਖਨੌਰ ਸਾਹਿਬ, ਠੀਕ ਹੈ, ਸਥਾਨ ਆ ਜੀ। ਜ਼ਰੂਰ ਆਇਓ ਇੱਥੇ ਦਰਸ਼ਨ ਕਰਨ, ਕਿਉਂਕਿ ਮਾਤਾ ਗੁਜਰੀ ਦੇ ਪੇਕੇ ਪਿੰਡ ਆ ਜੀ ਇਹ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਸਾਰੇ ਜਣੇ, ਠੀਕ ਹੈ। ਤੇ ਉਹ ਸਾਹਮਣੇ ਗੁਰਦੁਆਰਾ, ਠੀਕ ਆ। ਇਹਨੂੰ ਇਤਿਹਾਸਕ ਖੂਹੀ ਖੂਹ ਕਹਿੰਦੇ ਆ, ਠੀਕ ਆ। ਨਾਲ ਹੀ ਆ ਬਸ, ਇੱਥੇ ਜ਼ਰੂਰ ਆਇਓ, ਸਾਰੇ ਜਾਣੇ ਉਰੇ ਆਉਂਦੇ ਨੇ, ਜਿਹੜਾ ਕੋਈ ਇਸ ਗੁਰੂ ਘਰ ਆਉਂਦਾ ਨਾ। ਇਹ ਆਉਂਦਾ ਹਰਿਆਣੇ ਵਿੱਚ ਆ ਬਈ, ਠੀਕ ਆ। ਅੰਬਾਲਾ ਤੋਂ, ਅੰਬਾਲਾ ਜਿਹੜਾ ਉਧਰੋਂ ਇਧਰੋਂ ਰਾਹ ਆਉਂਦਾ ਵੀਰੇ ਲਖਨੌਰ ਸਾਹਿਬ ਨੂੰ, ਜਿਹਨੂੰ ਮਰਜ਼ੀ ਪੁੱਛ ਲਓ, ਲੋਕੇਸ਼ਨ ਲਾ ਲਿਓ, ਠੀਕ ਹੈ। ਤੇ ਉੱਥੇ ਆਉਂਦਾ ਲਖਨੌਰ ਸਾਹਿਬ, ਹਰਿਆਣੇ ਦਾ ਪਿੰਡ ਹੈ, ਹਰਿਆਣੇ ਚ ਆਉਂਦਾ, ਠੀਕ ਆ। ਤੇ ਚਲੋ ਬਈ ਮਿਲਦੇ ਆ, ਠੀਕ ਆ, ਧੰਨਵਾਦ।